ਆਪਣੇ ਥੋੜੇ ਜਿਹੇ ਫਾਇਦੇ ਲਈ ਕਿਸ ਤਰ੍ਹਾਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾਂਦਾ ਹੈ ਇਸ ਦੀ ਉਦਾਹਰਣ ਉਸ ਵੇਲੇ ਵੇਖਣ ਨੂੰ ਮਿਲੀ ਜਦੋਂ ਗੁਰਦੇ ਵੇਲਣ ਤੇ ਕਟਿਆ ਕਿਸਮ ਦੇ ਖੰਡ ਬਰਾਮਦ ਕੀਤੇ ਗਏ ਇਸ ਖੰਡ ਨੂੰ ਗੁਰ ਬਣਾਉਣ ਲਈ ਇਸਤੇਮਾਲ ਕੀਤਾ ਜਾਣਾ ਸੀ ਸਿਹਤ ਅਫਸਰ ਲਖਵੀਰ ਸਿੰਘ ਮੇਟੀਵਾਲਾਂ ਦੀ ਅਗਵਾਈ 'ਚ ਵੱਡੀ ਰੇਡ ਹੋਈ ਹੈ ਜਿਸ ਵਿੱਚ 100 ਤੋਂ ਵੱਧ ਗੋਰੇ ਖੰਡ ਦੇ ਬਰਾਮਦ ਕੀਤੇ ਗਏ ਨੇ ਜਿਸ ਤੋਂ ਬਾਅਦ ਸੇਤ ਅਫਸਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਤੇ ਉਹਨਾਂ ਨੇ ਇਸ ਵੱਡੀ ਕਾਰਵਾਈ ਨੂੰ ਪੰਜਾਬ ਦੇ ਤਹਿਤ ਤੇ ਸੈਂਪਲ ਭਰ ਕੇ ਭੇਜ ਦਿੱਤੇ ਗਏ ਨੇ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅੱਜ ਸਾਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਨੀਟੂ ਜਿਹੜਾ ਵੇਲਣੇ ਵਾਲਾ ਹੈਗਾ ਇਹ ਗੁੜ ਬਣਾਉਂਦਾ ਆ ਪਰ ਇਹ ਕੈਮੀਕਲ ਤੇ ਚੀਨੀ ਜਿਹੜੀ ਆ ਮਾੜੇ ਦਰਜੇ ਦੀ ਚੀਨੀ ਮਿਲਾ ਕੇ ਤੇ ਖੰਡ ਕਰਦਾ ਅੱਜ ਇਹਦੇ ਕੋਲ ਜਿਹੜੀ ਆ ਭਾਰੀ ਮਾਤਰਾ ਦੇ ਵਿੱਚ ਚੀਨੀ ਬਾਹਰੋਂ ਆ ਕੇ ਉਤਰੀ ਆ ਤੇ ਜਿਹੜਾ ਹੈ ਉਹਨੂੰ ਟਕਾਣੇ ਲਗਾਏਗਾ ਤੇ ਫਿਰ ਹੋੜੀ-ਜੋੜੀ ਕਰਕੇ ਗੁੜ ਚ ਮਿਲਾਏਗਾ ਇੰਨੇ ਮੈਂ ਆਪਣੀ ਸਾਰੀ ਟੀਮ ਲੈ ਕੇ ਜਦੋਂ ਇੱਥੇ ਆਇਆ ਤਾਂ ਟਰਾਲੀ ਬੇਲਣ ਦੇ ਉੱਤੇ ਵਾਕਈ ਭਰੀ ਹੋਈ ਸੀ ਜਿਹਦੇ ਵਿੱਚ ਇਹਨੇ ਆਪਣੇ ਮੂੰਹੋਂ ਦੱਸਿਆ ਕਿ 100 ਤੋਂ ਬਾਅਦ ਜਿਹੜੇ ਆ ਥੈਲੇ ਆ ਕੀਨੀ ਦੇ ਹੈਗੇ ਆ ਜੀ ਉਸੇ ਵੇਲੇ ਡਾਕਟਰ ਸਾਹਿਬ ਨੂੰ ਡਿਸਟ੍ਰਿਕਟ ਹੈਲਥ ਅਫੀਸ ਦਾ ਡਾਕਟਰ ਲਖਮੀ ਸਿੰਘ ਉਹਨਾਂ ਨੂੰ ਫੋਨ ਕੀਤਾ ਆਪਣੇ ਸੀਨੀਅਰ ਅਫਸਰਾਂ ਨੂੰ ਮੈਂ ਫੋਨ ਕੀਤਾ ਜੋ ਟੀਮ ਲੈ ਕੇ ਡਾਕਟਰ ਸਾਹਿਬ ਆ ਗਏ ਨੇ ਸੈਂਪਲ ਲੈ ਰਹੇ ਨੇ ਆ ਕਿਉਂ ਇਹ ਸਾਡਾ ਹੈਲਥ ਡਿਪਾਰਟਮੈਂਟ ਦਾ ਤੇ ਪੰਜਾਬ ਪੁਲਿਸ ਦਾ ਜਿਹੜਾ ਇਹ ਸਾਂਝਾ ਆਪਰੇਸ਼ਨ ਹੈਗਾ ਆ ਇਹ ਦੇ ਰਿਹਾ ਮਾਨਯੋਗ ਸਰਸ ਸਾਹਿਬ ਨੇ ਸਾਨੂੰ ਪਹਿਲਾਂ ਹੀ ਹਦਾਇਤ ਕੀਤੀ ਹੋਈ ਆ ਕਿ ਇਹ ਜਿਹੜੇ ਲੋਕ ਮਲਾਵਟ ਕਰਦੇ ਆ ਸਾਡੇ ਪੰਜਾਬ ਨੂੰ ਬੱਚਿਆਂ ਨੂੰ ਜਿਹੜੀ ਆ ਇਹ ਜ਼ਹਿਰ ਖਾ ਰਹੇ ਆ ਇਹਦੇ ਉੱਤੇ ਜਿਹੜਾ ਇਹਨਾਂ ਨੂੰ ਬਖਸ਼ਾ ਨਾ ਜਾਵੇ ਤੇ ਨਾਲ ਸਖਤ ਸਖਤ ਕਾਰਵਾਈ ਕੀਤੀ ਜਾਵੇ ਉਸੇ ਲੜੀ ਵਿੱਚ ਅੱਜ ਡਾਕਟਰ ਸਾਹਿਬ ਨੇ ਆਏ ਆ ਸਾਡੇ ਸੱਦੇ ਦੇ ਉੱਤੇ ਤੇ ਆਪਣੀ ਸੈਂਪਲਿੰਗ ਕਰ ਰਹੇ ਨੇ ਇਹ ਜੋ ਫੂਡ ਸੇਫਟੀ ਟੀਮ ਹੈਗੀ ਆ ਜੋ ਵੀ ਕਾਨੂੰਨ ਅਨੁਸਾਰ ਆ ਇਹਨਾਂ ਦੀ ਸੈਂਪਲਿੰਗ ਕਰਕੇ ਆਪਣੀ ਕਾਰਵਾਈ ਅਮਰੋਵਿਚ ਲਿਆ ਰਹੀ ਧੰਨਵਾਦ ਮੈਨੂੰ ਜਿਹੜੇ ਮੁੱਖ ਥਾਣਾ ਅਫਸਰ ਜਿਹੜੇ ਐਸ ਐਚ ਓ ਮੇਟੀਆਣਾ ਜਗਜੀਤ ਸਿੰਘ ਹੈਗੇ ਆ ਇੰਸਪੈਕਟਰ ਸਾਹਿਬ ਸਾਡੇ ਇਹਨਾਂ ਦਾ ਫੋਨ ਕਾਲ ਗਈ ਆ ਔਰ ਉਹਨਾਂ ਨੇ ਕਿਹਾ ਸੀ ਵੀ 150 ਵਿੱਚ ਟਰਾਲੀ ਇੱਕ ਬੇਲਣਾ ਆ ਫਗਵਾੜਾ ਰੋਡ ਤੇ ਅਤਵਾਲ ਦੇ ਲੱਗ ਗਏ ਇੱਥੇ ਪੂਰੀ ਖੰਡ ਦੇ ਨਾਲ ਟਰਾਲੀ ਭਰੀ ਹੋਈ ਆ ਤੁਸੀਂ ਆਓ ਤੇ ਇਹ ਬੇਲਣੇ ਤੇ ਜਿੱਦਾਂ ਪਤਾ ਹੀ ਹੁੰਦਾ ਵੀ ਗੁੜ ਨਹੀਂ ਬਣਾਉਂਦੇ ਲੋਕ ਖੰਡ ਹੀ ਮਿਲਾ ਕੇ ਵੇਚੀ ਜਾਂਦੇ ਆ ਔਰ ਖੰਡ ਵੀ ਜਿਹੜੀ ਉਹ ਬੜੀ ਘੱਟ ਦਰਜੇ ਦੀ ਘਟੀਆ ਦਰਜੇ ਦੀ ਲਿਆਉਂਦੇ ਆ ਅਸੀਂ ਆਏ ਆ ਮੇਰੀ ਫੂਡ ਸੇਫਟੀ ਟੀਮ ਆ ਮਨੀਸ਼ ਸੋਢੀ ਫੂਡ ਸੇਫਟੀ ਅਫਸਰ ਨਰੇਸ਼ ਕੁਮਾਰ ਸਾਡੇ ਉਸਨ ਲਾਲ ਜੀ ਸਾਡੇ ਪਾਇਲਟ ਸਾਡੇ ਨਾਲ ਆ ਤੇ ਅਸੀਂ ਇੱਥੇ ਆ ਕੇ ਵਾਕਿਆ ਹੀ ਦੇਖਿਆ ਜਗਜੀਤ ਜੀ ਇਹਨਾਂ ਦੀ ਸਾਰੀ ਪੁਲਿਸ ਪਾਰਟੀ ਨਾਲ ਆ ਸੋ ਜਦੋਂ ਇੱਥੇ ਆ ਕੇ ਦੇਖਿਆ ਤੇ ਖੰਡ ਦੇ ਸੈਂਪਲ ਇਹਨਾਂ ਇਸ ਬੰਦੇ ਨੇ ਮੰਨਿਆ ਨੀਟੂ ਨੇ ਇਹ ਸਾਵਲੀ ਦਾ ਪਿੰਡ ਵੀ ਇਹਨਾਂ ਦੱਸਤਾ ਸਾਰਾ ਫੇ ਉਹ ਜੁਪੀ ਤੋਂ ਆਇਆ ਔਰ ਇਹ ਮੰਨਦਾ ਆ ਵੀ ਅਸੀਂ ਖੰਡ ਮਿਲਾ ਕੇ ਗੋੜ ਬਣਾਉਨੇ ਆ ਖੰਡ ਹੀ ਖਲਾਈ ਜਾਂਦੇ ਲੋਕਾਂ ਨੂੰ ਆ ਲੋਕੀ ਭਾਵੇਂ ਹੁਣ ਇੱਕ BMW ਗੱਡੀ 'ਚ ਦੋ ਸਰਦਾਰ ਉਤਰੇ ਆ ਔਰ ਉਹ ਸਾਡੀਆਂ ਅੱਖਾਂ ਸਾਹਮਣੇ ਮੇਰੇ ਖਿਆਲ 10 ਕਿਲੋ ਗੋੜ ਲੈ ਕੇ ਗਏ ਆ ਤੇ ਮੈਂ ਹੁਣ ਉਹਨਾਂ ਨੂੰ ਜਾਂਦਿਆਂ ਕਹਿਆ ਸੀ ਖਾ ਲੋ ਖੰਡ ਖਾ ਲੋ ਲੈ ਜਾ ਪੇ ਇਹ ਖੰਡ ਇੱਥੋਂ ਨਹੀਂ ਖਰੀਦ ਸਕਦੇ ਕਿਸੇ ਦੁਕਾਨ ਤੋਂ ਤੁਸੀਂ ਸੋ ਇਹ ਇਹਨਾਂ ਨੂੰ ਇਹ ਪੁੱਛੇ ਪੇ ਜੂਪੀ ਵਾਲਿਓ ਜੇ ਤੁਸੀਂ ਪੰਜਾਬ 'ਚ ਸਾਨੂੰ ਖੰਡ ਹੀ ਖਲੋਣ ਆਏ ਆ ਤੇ ਖੰਡ ਤਾਂ ਸੀ ਵਧੀਆ ਦਰਜੇ ਦੀ ਆਪੇ ਖਰੀਦ ਲਾਂਗੇ ਤੁਹਾਡੇ ਤੋਂ ਕਿਉਂ ਖਰੀਦਣੀਆਂ ਤੁਹਾਡੇ ਗੋੜ ਤਾਂ ਮੈਨੂੰ ਲੱਗਦਾ ਇਹ ਐਜੇ ਬਾਈਂਡਰ ਯੂਜ਼ ਕਰਦੇ ਆ ਖੰਡ ਨੂੰ ਨਾ ਬਾਈਂਡ ਕਰਨ ਲਈ ਤੇ ਜਿਹੜਾ ਇਹਨਾਂ ਦਾ ਅਤ ਦਰਜੇ ਦਾ ਘਟਿਆ ਘੋੜਾ ਮੈਂ ਇਹ ਜ਼ਰੂਰ ਅਪੀਲ ਕਰਦਾਂ ਲੋਕਾਂ ਨੂੰ ਕਿ ਪਲੀਜ਼ ਮੇਰੇ ਪੰਜਾਬੀ ਭਰਾਵੋ ਜਿਹੜਾ ਵੀ ਵੱਸਦਾ ਆ ਜਿਹੜਾ ਫੋਰਨ ਚ ਮੇਰੇ ਐਨ ਆਰ ਆਈ ਭਰਾ ਆਏ ਰੁਕ ਗਏ ਉੱਥੇ ਆਉਂਦੇ ਆਉਂਦੇ ਸੋ ਜਿੰਨੇ ਵੀ ਇਹਨਾਂ ਨੇ ਵੀ ਗੋੜ ਬੜੇ ਚਾਵਾਂ ਨਾਲ ਖੜਾ ਉਧਰ ਜਾ ਕੇ ਤੇ ਸਾਡੇ ਗੋੜ ਦਾ ਹਾਲਾਤ ਇਹਨਾਂ ਨੇ ਇਹ ਬਣਾਤੇ ਆ ਇਹ ਖੰਡ ਦੇ ਰਹੇ ਆ ਖੰਡ ਲੋਕੀ ਵਿਚਾਰੇ ਮਰੀਜ਼ਾਂ ਚਾਵਾਂ ਨਾਲ ਕੋਈ ਖਾਂਦੇ ਆ ਬਾਹਰ ਲੈ ਜਾਂਦੇ ਆ ਸੋ ਇਹ ਪਤਾ ਨਹੀਂ ਸੁਧਰਨ ਦਾ ਕਿਦੋਂ ਸੁਧਰਨਗੇ ਪਰ ਅਸੀਂ ਸੈਂਪਲ ਲੈ ਲੈਣੇ ਆ ਖੰਡ ਦੇ ਖਾਂਡੇ ਦੇ ਬੁਰੇ ਸਾਰੇ ਸੀਲ ਕਰ ਦੇਣੀ ਆ ਉਹ ਲਾ ਕੇ ਅੰਦਰ ਸਟੋਰ ਚ ਸੈਂਪਲ ਦੇਖਾਂਗੇ ਕੀ ਆਉਂਦੇ ਇਸ ਰਿਜ਼ਲਟ ਕਿਦਾਂ ਦਾ ਆਉਂਦਾ ਉਦਾਂ ਦੀ ਫੇਰ ਕਾਰਵਾਈ ਕਰਾਂਗੇ ਇਹਦੇ ਤੇ ਸਾਡੀ ਫੂਡ ਫੂਡ ਸੇਫਟੀ ਟੀਮ ਵੱਲੋਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਜਿੱਦਾਂ ਐਸ ਐਚਓ ਸਾਹਿਬ ਨੇ ਜਾਂ ਕੋਈ ਹੋਰ ਬੰਦੇ ਵੀ ਸਾਨੂੰ ਇਨਫੋਰਮੇਸ਼ਨ ਦੇ ਦਿੰਦੇ ਆ ਕਿ ਇਹਨਾਂ ਨੇ ਇਹ ਗੁੱਲਰਾਂ ਜੀਆਂ ਦੇ ਥੱਲੇ ਵੀ ਖੰਡ ਪਾੜੀ ਹੋਈ ਆ ਉਹ ਦੂਜੀ ਦੇ ਥੱਲੇ ਜਿਹੜੀ ਆ ਹੁੰਦੀ ਆ ਖੋਰੀ ਖੋਰੀ ਦੇ ਵਿੱਚ ਖੰਡਲ ਕੋਈ ਹੁੰਦੀ ਆ ਏ ਦੱਸੋ ਜੇ ਇਹ ਲੀਗਲ ਆ ਜੇ ਜਾਇਆ ਤਾਂ ਫਿਰ ਲੁਕਾਉਣ ਦੀ ਕੀ ਲੋੜ ਐ ਸੋ ਮੈਂ ਕਹਿਣਾ ਚਾਹੁੰਨਾ ਪਹਿਲਾਂ ਇਹਨਾਂ ਕੋ ਰੀਜ਼ਨਿੰਗ ਸੀਗੀ ਪਈ ਸਾਡਾ ਜਿਹੜਾ ਗੰਨਾ ਕੱਚਾ ਆ ਅਸੀਂ ਤਾਂ ਪਾਉਣੇ ਆ ਇਹਨਾਂ ਨੂੰ ਪੁੱਛਿਆ ਹੁਣ ਤਾਂ ਜਨਵਰੀ ਆ ਗਈ ਹੁਣ ਤਾਂ ਖੰਡ ਮੇਲਾ ਵੀ ਸ਼ੁਰੂ ਹੋ ਗਈਆਂ ਹੁਣ ਤੁਹਾਡੇ ਕੋ ਕਿਹੜਾ ਐਕਸਕਿਊਜ਼ ਆ ਜਾਣੀ ਆਪਣੀ ਖੰਡ ਖਾਣ ਆਏ ਆ ਪੰਜਾਬ ਚ ਸਾਨੂੰ ਇਹ ਉੱਥੇ ਜਾਣ ਜੋ ਮਰਜ਼ੀ ਕਰਨ ਖਾਣ ਆਪਣੇ ਦੇਸ਼ ਚ ਉੱਥੇ ਦੀ ਫੂਡ ਸੇਫਟੀ ਟੀਮ ਆ ਇਹਨਾਂ ਦਾ ਮਿਆਰ ਦੇਖਣ ਅਸੀਂ ਤਾਂ ਨਹੀਂ ਇਹਨਾਂ ਨੂੰ ਕਰਨ ਦੇਣਾ ਅਸੀਂ ਪੰਜਾਬ ਦਾ ਗੁੜ ਨਹੀਂ ਜੇ ਖਰਾਬ ਹੋਣ ਦੇਣਾ ਸਾਡਾ ਪੰਜਾਬ ਨਾਲ ਵੀ ਪਿਆਰ ਆ ਪੰਜਾਬ ਦੀ ਹਰ ਚੀਜ਼ ਨਾਲ ਪਿਆਰ ਆ ਇਹਨਾਂ ਨੂੰ ਨਹੀਂ ਹੈਗਾ ਹੁਣ ਅਸੀਂ ਕੀ ਕਰੀਏ ਇਹਨਾਂ ਦਾ ਤੇ ਇਹ ਆਪਣਾ ਸੁਧਾਰ ਕਰਨਾ ਨਹੀਂ ਮੈਨੂੰ ਲੱਗਦਾ ਨਹੀਂ ਸੁਧਰਨਗੇ ਕਦੇ